ਓ ਮਾਈ ਨੋ ਇਹ ਕੇਵਲ ਦੀ ਸਮਝ ਨਹੀਂ ਆਏਗੀ ਜਿਹੜਾ ਕੋਈ ਵੱਡਾ ਬੰਦਾ ਬੀਜੇਪੀ ਚ ਜਿਹੜਾ ਕੋਈ ਮੰਤਰੀ ਆ ਬੀਜੇਪੀ ਚ ਓਏ ਸਾਰੇ ਬੀਜੇਪੀ ਚ ਜਾਈ ਜਾਂਦੇ ਆ ਆਏ ਵੱਡੇ ਵੀਰ ਅਸੁੱਤਰੇ ਕੋਲੇ ਹੈ ਕਿਹੜੀ ਗਦਰ ਸੰਗੀ ਆ ਓਏ ਜਿਹੜੀ ਲੋਕਾਂ ਨੂੰ ਖਿੱਚਦੇ ਤੁਰੇ ਆਉਂਦੇ ਚਮਕ ਵਾਂਗੂ ਆ ਸਾਨੂੰ ਪਤਾ ਨਹੀਂ ਗਏ ਲੋਕਾਂ ਨੂੰ ਹੁਣ ਪਤਾ ਲੱਗਿਆ ਬੇਹੂਏ ਕੋਈ ਨੈਸ਼ਨਲ ਕ੍ਰਾਂਤੀਕਾਰੀ ਪਾਰਟੀ ਆ ਡੇੜੇ ਲੋਕਾਂ ਦਾ ਬਕਾਅ ਚਾਉਂਦੀ ਆ ਇਸ ਪਾਰਟੀ ਨੇ ਲੰਮਾ ਟਾਈਮ ਰਾਜ ਕਰਨਾ ਦੁਨੀਆਂ ਦੇ ਲੋਤਾ ਆਉਂਦੇ ਆ ਉਹ ਫੇਰ ਤਾਂ ਤੂੰ ਬਾਲੇ ਵੱਡੇ ਬੈਂਚ ਫਿਰਦਾਗਾ ਹੋਰ ਕੀ ਆਉਂਦੇ ਆ ਓਏ ਲੋਕ ਵਿਕਾਸ ਬਕੂਸ ਕੁਥਨ ਜਾਣਦੇਗੇ ਓਏ ਲੋਕ ਤਾਂ ਤੇਰੀ ਪਾਰਟੀ ਤੇ ਏਡਿ ਤੋਂ ਡਰਦੇ ਆਈ ਜਾਂਦੇ ਆ